ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ।
ਜੀ ਭਿੱਟੇਵਿੰਡ ਸਾਹਿਬ, ਅੱਜ ਅਖਾੜੇ ਦੇ ਵਿੱਚ ਅਖੰਡ ਪਾਠ ਸਾਹਿਬ ਕਰਵਾਏ ਗਏ, ਨਵਾਂ ਸਾਲ ਮਨਾਇਆ ਜਾ ਰਿਹਾ ਅੱਜ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ ਸਤਿਗੁਰੂ ਨਜ਼ਰ ਕਰੇ। ਉਹ ਪਰਮਾਤਮਾ ਬਖਸ਼ਿਸ਼ ਕਰਦਾ ਏ, ਸਵੱਲੀ ਨਜ਼ਰ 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 ਕਰਦਾ ਏ ਤੇ ਇਹੋ ਜਿਹੇ ਸਮਾਗਮ ਹੁੰਦੇ ਨੇ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨ ਪੈਂਦੇ ਆ। ਇਹ ਕੁਸ਼ਤੀ ਅਖਾੜਾ ਜਿਹੜਾ ਨਾ, ਇਹ ਬਹੁਤ ਪੁਰਾਣਾ ਹੈ। ਕੋਹਾਲੀ ਰੱਖ ਦਾ ਕੁਸ਼ਤੀ ਅਖਾੜਾ ਬਹੁਤ ਪੁਰਾ- ਪੁਰਾਣਾ ਹੈ। ਇਸ ਅਖਾੜੇ 'ਚ ਨਾਮਵਰ ਪਹਿਲਵਾਨ ਨਿਕਲ ਕੇ ਗਏ ਇੱਥੋਂ ਔਰ ਹੁਣ ਵੀ ਇਸ ਅਖਾੜੇ 'ਚ ਮਹਾਰਾਜ ਨੇ ਕਿੱਡਾ ਭਾਗ ਲਾਇਆ। ਅਹ ਪਹਿਲਵਾਨ ਵੀ ਵਧੀਆ ਨੇ, ਬਿਲਡਿੰਗਾਂ ਵਧੀਆ ਬਣੀਆਂ ਨੇ। ਬਾਦਲ ਸਾਹਿਬ ਨੇ ਵੱਡੀ ਕਿਰਪਾ ਕੀਤੀ ਸੀ, ਉਦੋਂ ਪੌਣੇ ਦੋ ਕਰੋੜ ਰੁਪਏ ਅਖਾੜੇ ਵਾਸਤੇ ਦੇ ਕੇ ਗਏ ਔਰ ਅੱਜ ਉਸ ਪੌਣੇ ਦੋ ਕਰੋੜ ਦਾ ਜਿਹੜਾ ਨਾ ਉਹ ਰੋਜ਼ਾਨਾ ਮਿਲਣਾ ਸ਼ੁਰੂ ਹੋਇਆ। ਬੱਚੇ ਇਸ ਪਾਸੇ ਨੂੰ ਲੱਗੇ ਆ ਔਰ ਮੈਂ ਇਸ ਗੱਲ ਲਈ ਵੀ ਬੜਾ ਵੱਡਾ ਮੈਨੂੰ ਖੁਸ਼ੀ ਆ ਕਿ ਸਾਡੇ ਪਹਿਲਵਾਨ ਜਿਹੜੇ ਆ ਉਹ ਮਹਾਰਾਜ ਨੂੰ ਹਮੇਸ਼ਾ ਯਾਦ ਰੱਖਦੇ ਆ ਔਰ ਆਪਣੀ ਤੰਦਰੁਸਤੀ ਵਾਸਤੇ ਤੇ ਅਖਾੜੇ ਦੀ ਚੜ੍ਹਦੀ ਕਲਾ ਵਾਸਤੇ ਹਰ ਹਰ ਸਾਲ ਇਹ ਇਸ ਰਸਮ ਨੂੰ ਨਿਭਾਉਂਦੇ ਆ। ਔਰ ਇਹਦੇ ਨਾਲ ਮੈਂ ਅੱਜ ਸੰਗਤ ਨੂੰ ਨਵੇਂ ਸਾਲ ਦੀਆਂ, ਜਿਹੜਾ ਸਾਡਾ ਆਪਣਾ ਜਿਹੜਾ ਨਵਾਂ ਸਾਲ ਹੈ, ਜਿਹੜਾ ਸਾਡਾ ਦੇਸੀ ਮਹੀਨਿਆਂ ਦਾ ਨਵਾਂ ਸਾਲ, ਅੱਜ ਪਹਿਲੀ ਚੇਤ ਆ, ਤੇ ਮਹਾਰਾਜ ਕਰੇ ਕਿਰਪਾ ਕਰੇ, ਇਹ ਖੁਸ਼ੀਆਂ ਭਰਿਆ ਹੋਵੇ, ਖੇੜਿਆਂ ਭਰਿਆ ਹੋਵੇ, ਅ, ਪਰਮਾਤਮਾ ਬਖਸ਼ਿਸ਼ ਕਰੇ, ਅ, ਸੁੱਖ ਸ਼ਾਂਤੀ ਵਰਤਾਵੇ ਪੰਜਾਬ ਤੇ ਦੇਸ਼ ਦੁਨੀਆ ਤੇ ਔਰ ਲੋਕ ਤਰੱਕੀ ਕਰਨ ਔਰ ਪ੍ਰੇਮ ਪਿਆਰ ਭਾਵਨਾ ਨਾਲ ਰਹਿਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।